ਸਾਡੇ ਵਿਚਕਾਰ ਸਾਡੇ ਲੋਕ ਸਭਾ ਦੇ ਐਮਪੀ ਸਰਦਾਰ ਗੁਰਮੀਤ। ਬੇਨਤੀ ਹੈ ਜੀ ਸਾਰਿਆਂ ਨੂੰ ਵੀ ਸਾਰੇ ਬੈਠਣ ਦੀ ਕਿਰਪਾਲਤਾ ਕਰਨ। ਹੁਣ ਮੈਂ ਬੇਨਤੀ ਕਰਦਾ ਸਾਡੇ ਬਲਾਕ ਪ੍ਰਧਾਨ ਕਰਨਜੀਤ ਰਾਜਾ ਲਹਿਰੀ ਜੀ ਨੂੰ ਵੀ ਉਹ ਸੰਗਤ ਨਾਲ ਆਪਣੇ ਵਿਚਾਰ।
ਦੇਖੋ ਜੀ, ਮੈਂ ਅਹ, ਸਾਡੇ ਮਾਨਯੋਗ ਐਮਐਲਏ ਸਾਹਿਬ ਦੇ ਨਾਲ, ਸਾਰੇ ਜਿਹੜੇ ਸਾਡੇ ਵਰਕਰ ਸਾਹਿਬਾਨ, ਉਹਨਾਂ ਦੇ ਨਾਲ ਜਿਹੜੀ ਇੱਥੇ ਮਿਲਣੀ ਜਿਹੜੀ ਹੈ ਉਹ ਰੱਖੀ ਗਈ ਹੈਗੀ ਤੇ ਸਾਰੇ ਸਾਡੇ ਲਹਿਰੇ ਹਲਕੇ ਦੇ ਵੱਖ-ਵੱਖ ਪਿੰਡਾਂ ਜਿਹੜੇ ਵਰਕਰ ਪਹੁੰਚੇ ਆ। ਸੋ ਸਾਰਿਆਂ ਦੇ ਨਾਲ ਮਿਲ ਕੇ, ਕਿਉਂਕਿ ਪਹਿਲਾਂ ਐਮਐਲਏ ਸਾਹਿਬ ਦੀ ਜ਼ਿੰਮੇਵਾਰੀ ਸੀ ਇੱਥੇ ਡਿਵੈਲਪਮੈਂਟ ਕਰਵਾਉਣ ਦੀ, ਲੋਕਾਂ ਦੇ ਮਸਲੇ ਹੱਲ ਕਰਨ ਦੀ, ਤੇ ਹੁਣ ਲੋਕਾਂ ਦੇ ਨਾਲ ਨਾਲ ਮੇਰੀ ਜ਼ਿੰਮੇਵਾਰੀ ਬਤੌਰ ਮੈਂਬਰ ਪਾਰਲੀਮੈਂਟ ਲਾਈ ਹੈ ਤੇ ਮੈਂ ਪਾਰਲੀਮੈਂਟ ਦੇ ਵਿੱਚ ਵੀ ਮੈਂ ਆਪਣੇ ਵੱਲੋਂ ਪੂਰੇ ਪੰਜਾਬ ਦੇ ਉੱਤੇ ਮੁੱਦੇ ਮੈਂ ਉੱਥੇ ਚੱਕਣ ਦੀ ਕੋਸ਼ਿਸ਼ ਕੀਤੀ। ਆਪਣੀ ਜਿਹੜੀ ਮੇਰੀ ਡਿਊਟੀ ਲਾ ਕੇ ਭੇਜਿਆ ਸੀ, ਮੈਂ ਆਪਣੇ ਵੱਲੋਂ ਇਮਾਨਦਾਰੀ ਨਾਲ ਨਿਭਾਉਣ ਦੀ ਜਿਹੜੀ ਕੋਸ਼ਿਸ਼ ਆ ਉੱਥੇ ਕੀਤੀ ਹੈ। ਸੋ ਇਸੇ ਕਰਕੇ ਅੱਜ ਮੈਂ ਇੱਥੇ ਆਇਆ, ਕਿਉਂਕਿ ਮੈਂ ਪਹਿਲਾਂ ਵੀ ਚੋਣਾਂ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਤੁਸੀਂ ਮੈਨੂੰ ਇੱਕ ਵਾਰ ਉੱਥੇ ਭੇਜੋ, ਮੈਂ ਹਰ ਵਰਗ ਦੀ ਜਾ ਕੇ ਉੱਥੇ ਗੱਲ ਹੈ ਜਿਹੜੀ ਉਹ ਕਰੂੰਗਾ। ਤੇ ਮੈਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ, ਖਿਡਾਰੀਆਂ ਦੀ, ਹਰ ਇੱਕ ਦੀ ਆਵਾਜ਼ ਜਿਹੜੀ ਹੈ ਮੈਂ ਉੱਥੇ ਉਠਾਈ, ਜਿਹੜੀ ਬੁਲੰਦ ਹੈ ਉਹ ਕੀਤੀ। ਸੋ ਅੱਜ ਮੈਂ ਉਹਨਾਂ ਸਾਰੇ ਵਰਕਰਾਂ ਨੂੰ ਜਿਨ੍ਹਾਂ ਨੇ ਮੈਨੂੰ ਉੱਥੇ ਭੇਜਿਆ, ਸਾਰੇ ਭਰਾਵਾਂ ਨੂੰ ਮਿਲਣ ਦੇ ਲਈ ਆਇਆ ਤੇ ਐਮਐਲਏ ਸਾਹਿਬ ਨਾਲ ਹੁਣ ਮਿਲ ਕੇ ਇਲਾਕੇ ਦੀ ਜੋ ਮੇਰੇ ਅਧੀਨ ਆਉਂਦੇ ਕੰਮ ਨੇ ਜਾਂ ਐਮਐਲਏ ਸਾਹਿਬ ਦੇ ਅਧੀਨ ਆਉਂਦੇ ਕੰਮ ਨੇ, ਅਸੀਂ ਰਲ ਮਿਲ ਕੇ ਸਰਕਾਰ ਦੇ ਵਿੱਚ ਜਿਹੜੇ ਆ ਉਹ ਕਰਾਂਗੇ।
ਹਰਿਆਣੇ ਦਾ ਇਲੈਕਸ਼ਨ ਆ ਰਿਹਾ ਜੀ, ਕੀ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਤੇ ਚੋਣ ਲੜਨ ਜਾ ਰਹੀ ਹੈ?
ਸਾਰੀਆਂ ਦੇ ਲੜਾਂਗੇ ਜੀ। ਹੁਣ ਜਦੋਂ ਇਲੈਕਸ਼ਨਾਂ ਲੜਦੇ ਆ, ਸਾਡਾ ਲੀਡਰ ਹਰਿਆਣੇ ਦਾ ਜੰਮਿਆ ਪਲਿਆ, ਉੱਥੇ ਵੱਡੇ ਹੋਏ, ਉੱਥੇ ਪੜ੍ਹੇ ਅਰਵਿੰਦ ਕੇਜਰੀਵਾਲ ਜੀ। ਹੁਣ ਹਰਿਆਣੇ ਦੇ ਪਰਲੇ ਪਾਸੇ ਵੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਤੇ ਇੱਧਰ ਪੰਜਾਬ ਦੇ ਵਿੱਚ ਵੀ ਆ, ਵਿਚਾਲੇ ਹਰਿਆਣਾ ਰਹਿ ਗਿਆ ਜਿੱਥੋਂ ਦੇ ਸਾਡੇ ਲੀਡਰ ਨੇ। ਉੱਥੇ ਵੀ ਐਮਐਲਏ ਸਾਹਿਬ ਦੀ ਵੀ ਡਿਊਟੀ ਲੱਗੀ ਹੋਈ ਆ, ਮੇਰੀ ਵੀ ਲੱਗਦੀ ਹੈ। ਮੈਂ ਕੁਝ ਦਿਨ ਪਹਿਲਾਂ ਟੋਹਾਣੇ ਜਾ ਕੇ ਆਇਆ, ਉੱਧਰ ਰਾਣੀਆਂ ਜਾ ਕੇ ਆਇਆ, ਅਹ ਰੋਹਤਕ ਸਾਈਡ ਪ੍ਰੋਗਰਾਮ ਸੀ, ਅਸੀਂ ਜਾ ਕੇ ਆਇਆ। ਉਹ ਰੋਜ਼ ਕਿਤੇ ਨਾ ਕਿਤੇ ਪ੍ਰੋਗਰਾਮ ਜਿਹੜੇ ਆ ਉਹ ਹੁੰਦੇ ਆ, ਸਾਰੀ ਲੀਡਰਸ਼ਿਪ ਲੱਗੀ ਹੋਈ ਆ। ਤੇ ਹਰਿਆਣਾ ਦੇ ਵਿੱਚ ਵੀ ਬਿਲਕੁਲ ਉਵੇਂ ਦਾ ਮਾਹੌਲ ਬਣਿਆ ਹੋਇਆ ਕਿ ਹਰਿਆਣਾ ਦੇ ਲੋਕ ਵੀ ਜਿਹੜੇ ਬਦਲਾਵ ਨੇ ਉਹ ਚਾਹੁੰਦੇ ਆ ਕਿ ਜਿਹੜੇ ਰਾਜਨੀਤਿਕ ਪਰਿਵਾਰ ਨੇ ਉਹਨਾਂ ਦੀ ਸਿਆਸਤ ਦਾ ਅੰਤ ਹੋਵੇ ਤੇ ਆਮ ਲੋਕਾਂ ਦਾ ਜਿਹੜੀ ਵਾਗਡੋਰ ਆ ਉਹ ਆਵੇ।
ਪੰਜਾਬ ਦੇ ਵਿੱਚ ਬੜੇ ਦਿਨਾਂ ਬਾਅਦ, ਚਿਰ ਬਾਅਦ, ਯਾਨੀ ਕਿ ਬੁਲਟ ਪ੍ਰੂਫ ਦੇ ਸੀਸਾਂ ਦੇ ਵਿੱਚ ਜਿਹੜਾ ਪੰਦਰਾਂ ਅਗਸਤ ਨੂੰ ਸੀਐਮ ਦਾ ਬਿਆਨ ਆਇਆ ਹੈ, ਕੀ ਲੱਗਦਾ ਨਹੀਂ ਕਿਤੇ ਪੰਜਾਬ ਦੇ ਹਾਲਾਤ ਖਰਾਬ ਤਾਂ ਨਹੀਂ ਹੋਣ ਜਾ ਰਹੇ?
ਉਹ ਦੇਖੋ ਜੀ, ਇਹ ਸਿਰਫ ਤੇ ਸਿਰਫ ਕਿਉਂਕਿ ਆਪੋਜੀਸ਼ਨ ਕੋਲੇ ਕੋਈ ਮੁੱਦਾ ਨਹੀਂ, ਏਦਾਂ ਦੇ ਮੁੱਦਿਆਂ ਨੂੰ ਜਿਹੜੇ ਉਹ ਉਛਾਲਦੇ ਰਹਿੰਦੇ ਆ। ਪਰ ਤੁਸੀਂ ਸਾਰੇ ਪੰਜਾਬ 'ਚ ਹੀ ਰਹਿੰਦੇ ਹੋ, ਤੁਹਾਨੂੰ ਕਿਹੜੇ ਇੱਥੇ ਜਿਹੜੇ ਹਾਲਾਤ ਨੇ ਕੋਈ ਏਦਾਂ ਦੇ ਜਿਹੜੇ ਲੱਗਦੇ ਆ? ਸਾਰਾ ਦਿਨ ਆਪਾਂ ਇੱਥੇ ਜਿਹੜੇ ਆ ਘੁੰਮਦੇ ਆ। ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ, ਲੋਕਾਂ ਨੂੰ ਡਰਾਉਣ ਦੇ ਲਈ, ਭੜਕਾਉਣ ਦੇ ਲਈ ਏਦਾਂ ਦੀ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ।